ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੇ ਸੀ ਜੀ। ਇੱਧਰ ਆਪਾਂ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਸੀ, ਮੈਂ ਕਿਹਾ ਧੋ ਬਣਾ ਕੇ ਖਾਲੀ ਕਰ ਲਈਏ, ਨਾਲੇ ਥੋੜੇ ਭਾਂਡੇ ਮਾਂਜ ਲਈਏ। ਬਾਕੀ ਆਪਾਂ ਜੋ ਵੀ ਡੇਲੀ ਰੂਟੀਨ ਦੇ ਵਿੱਚ ਘਰ ਦੇ ਕੰਮ ਕਰਾਂਗੇ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਆ ਕਰੋ ਗਾਇਜ਼। ਅੱਜ ਆਪਾਂ ਕੀ ਬਣਾਉਣ ਲੱਗੇ ਆ, ਬਾਕੀ ਦੇਖ। ਤੇ ਲਓ ਜੀ, ਇੱਧਰ ਠੰਡ ਬਹੁਤ ਜ਼ਿਆਦਾ ਹੋਈ ਪਈ ਏ ਠੰਡੇ ਠੰਡੇ ਮੌਸਮ ਦੇ ਵਿੱਚ। ਤੇ ਇੱਧਰ ਆਪਾਂ ਜੋ ਵੀ ਕਰਾਂਗੇ ਡੇਲੀ ਰੂਟੀਨ 'ਚ, ਪਹਿਲਾਂ ਨਾਸ਼ਤਾ ਵਗੈਰਾ ਬਣਾ ਕੇ, ਘਰ ਦੇ ਕੰਮ ਕਰਕੇ। ਤੇ ਗਾਇਜ਼ ਅੱਜ ਸਾਡਾ ਬਣ ਜਾਏਗਾ, ਫਰਸ਼ ਪੈ ਜਾਏਗਾ, ਥੋੜਾ ਜਿਹਾ ਕੰਮ ਰੁਕਿਆ ਹੋਇਆ, ਮਿਸਤਰੀ ਲੱਗੇ ਹੋਏ ਆ, ਤੁਸੀਂ ਦੇਖ ਹੀ ਰਹੇ ਹੋ ਇੰਨੀ ਠੰਡ ਦੇ ਵਿੱਚ, ਤੇ ਉਹ ਵੀ ਕੰਮ ਨਿਬੜ ਜਾਏਗਾ। ਠੀਕ ਹੈ ਜੀ। ਤੇ ਠੰਡਾ ਪਾਣੀ ਇੰਨਾ ਹੋ ਰਿਹਾ, ਇੰਨਾ ਹੋ ਰਿਹਾ ਨਾ ਕਿ ਠੰਡੇ ਪਾਣੀ ਦੇ ਵਿੱਚ ਹੱਥ ਪਾਉਂਦੇ ਵੀ ਡਰ ਲੱਗਦਾ। ਤੇ ਸਾਡੇ ਗੀਜ਼ਰ ਨਾ ਲੱਗਣ ਦੀ ਵਜ੍ਹਾ ਨਾਲ ਸਾਨੂੰ ਬੜੀ ਦਿੱਕਤ ਆਉਂਦੀ ਹੈ। ਤੇ ਬਾਕੀ ਦੇਖਦੇ ਹਾਂ ਜੀ, ਜੋ ਵੀ ਡੇਲੀ ਰੂਟੀਨ 'ਚ ਹਮੇਸ਼ਾ ਦੀ ਤਰ੍ਹਾਂ ਕੰਮ ਕਰੀਦੇ, ਉਸੇ ਤਰ੍ਹਾਂ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਦੇ ਰਹਿੰਦੇ ਹੁੰਦੇ ਆ। ਤੇ ਬਰਫ਼ ਦਾ ਪਾਣੀ ਤਾਂ ਇਦਾਂ ਹੋਇਆ ਪਿਆ ਜਿਵੇਂ ਕਸੋਲ ਨਹੀਂ ਹੁੰਦਾ ਪਾਣੀ ਠੰਡਾ, ਐਵੇਂ ਦਾ ਪਾਣੀ ਠੰਡਾ ਠੰਡਾ ਹੋਇਆ, ਬਹੁਤ ਜ਼ਿਆਦਾ ਠੰਡਾ ਪਾਣੀ ਹੋਇਆ ਪਿਆ ਟੈਂਕੀਆਂ ਦਾ। ਜੇਕਰ ਥੋੜਾ ਤਾਜ਼ਾ ਚਲਾ ਲੈਂਦੇ ਆ ਤਾਂ ਥੋੜੀ ਰਾਹਤ ਜੀ ਮਿਲ ਜਾਂਦੀ ਹੈ, ਨਹੀਂ ਤੇ ਬਹੁਤ ਜ਼ਿਆਦਾ ਠੰਡਾ ਹੀ ਹੋਇਆ ਪਿਆ। ਪਾਣੀ ਪੀਣੇ ਨੂੰ ਵੀ ਜੀ ਨਹੀਂ ਕਰਦਾ। ਤੇ ਕਹਿੰਦੇ ਪਾਣੀ ਪੀਣਾ ਚਾਹੀਦਾ, ਤੇ ਦੇਖ ਲਓ ਸਾਡਾ ਠੰਡ ਦੇ ਵਿੱਚ ਆਪਾਂ ਪਾਣੀ ਵੀ ਨਹੀਂ ਪੀ ਰਹੇ। ਤੇ ਲਓ ਜੀ, ਇੱਧਰ ਪਈ ਸੀ ਸਾਡੇ ਹਲਦੀ। ਇਹ ਹਲਦੀ ਨਾ ਜੇਕਰ ਤੁਹਾਡੇ ਵੀ ਲੱਗਦਾ ਕਈ ਵਾਰੀ, ਇਹਨੂੰ ਥੋੜਾ ਛਾਣ ਕੇ ਧੁੱਪ ਜੀ ਲਵਾ ਲਿਆ ਕਰੋ। ਵੈਸੇ ਤਾਂ ਅੱਜ ਕੱਲ੍ਹ ਧੁੱਪ ਨਹੀਂ ਹੈਗੀ, ਤੇ ਇਹ ਮੇਰੇ ਕੋਲ ਪਈ ਸੀ, ਮੈਂ ਕਿਹਾ ਥੋੜੀ ਛਾਣ ਲੈਣੀ ਹੈ, ਘਰ ਦੀ ਪੀਸੀ ਹੋਈ ਹਲਦੀ ਹੈ। ਤੇ ਜਿਵੇਂ ਕੋਈ ਸਰਦੀ ਹੈ ਨਾ, ਸਰਦੀ ਦੇ ਵਿੱਚ ਦੁੱਧ ਵਗੈਰਾ ਪੀਂਦੇ ਹੋ ਤੇ ਹਲਕੀ ਜੀ ਹਫਤੇ 'ਚ ਇੱਕ ਦੋ ਵਾਰ ਜ਼ਰੂਰ ਅੱਧਾ ਕੁ ਚਮਚ ਹਲਦੀ ਦਾ ਦੁੱਧ 'ਚ ਪਾ ਕੇ ਪੀ ਲੈਣਾ ਚਾਹੀਦਾ। ਇਹਦੇ 'ਚ ਬਹੁਤ ਸਾਰੇ ਐਂਟੀਬਾਇਓਟਿਕ ਹੁੰਦੀ ਹੈ, ਜਿਵੇਂ ਆਪਣੇ ਸਰੀਰ 'ਚ ਬਹੁਤ ਸਾਰੀਆਂ ਦਰਦਾਂ ਵਗੈਰਾ ਹੁੰਦੀਆਂ ਨਾ, ਤੇ ਉਹ ਠੀਕ ਹੋ ਜਾਂਦੀਆਂ। ਕਹਿੰਦੇ ਹਲਦੀ ਦਾ ਦੁੱਧ ਜ਼ਰੂਰ ਪੀਣਾ ਚਾਹੀਦਾ। ਹਲਦੀ ਦਾ ਹੋਇਆ, ਸਰਦੀਆਂ ਦੇ ਵਿੱਚ ਜਿਵੇਂ ਖਸਖਸ ਹੋਈ, ਇਹ ਚੀਜ਼ਾਂ ਦਾ ਦੁੱਧ ਪੀਣ ਨਾਲ ਨਾ ਸਾਡਾ ਸਰੀਰ ਦਿਮਾਗ ਠੀਕ ਰਹਿੰਦਾ ਤੇ ਠੰਡ 'ਚ ਵਧੀਆ ਰਹਿੰਦੀਆਂ ਇਹ ਚੀਜ਼ਾਂ। ਤੇ ਹਲਕੀ ਮੈਂ ਕਿਹਾ ਚਲੋ ਪੀਸ ਲੈਂਦੀ ਆ, ਸੌਰੀ ਛਾਣ ਲੈਂਦੀ ਆ, ਛਾਣ ਕੇ ਰੱਖ ਲੈਂਦੀ ਆ ਇਹਨੂੰ। ਕਈ ਵਾਰੀ ਹੁੰਦਾ ਨਾ ਡਰ ਜਿਹਾ ਲੱਗਦਾ ਕਿ ਕੀੜਾ ਵਗੈਰਾ ਨਾ ਪੈ ਜਾਏ, ਜੇ ਜ਼ਿਆਦਾ ਲੰਬੇ ਸਮੇਂ ਤੱਕ ਕਈ ਵਾਰੀ ਹਲਦੀ ਪਈ ਹੋਵੇ ਨਾ, ਫਿਰ ਇਦਾਂ ਹੁੰਦਾ ਵੀ ਇਹਨੂੰ ਪੀਸ ਛਾਣ ਕੇ ਰੱਖੀਏ। ਤੇ ਮੈਂ ਛਾਣ ਲਈ ਸੀ, ਤੇ ਫਿਰ ਇਹਨੂੰ ਹੁਣ ਆਪਾਂ ਆਪਣੇ ਡੱਬੇ ਦੇ ਵਿੱਚ ਪਾ ਕੇ ਰੱਖ ਲਾਂਗੇ। ਹਲਦੀ ਵਾਲਾ ਡੱਬਾ ਸੀਗਾ ਇੱਕ। ਤੇ ਜੇਕਰ ਤੁਹਾਨੂੰ ਲੱਗਦਾ ਹੁੰਦਾ ਨਾ, ਕਈ ਵਾਰੀ ਕਹਿ ਦਿੰਦੇ ਆਪਣੀ ਕਿਸੇ, ਵੈਸੇ ਹਲਦੀ ਦੇ ਵਿੱਚ ਤਾਂ ਕਦੀ ਨਾ ਕੀੜਾ ਪੈਂਦਾ ਨਾ ਕੁਛ ਪੈਂਦਾ ਹਨਾ, ਤੇ ਇਹਦੇ ਵਿੱਚ ਜੇਕਰ ਦੋ ਕੁ ਨਿੰਮ ਦੀਆਂ ਪੱਤੀਆਂ ਜਾਂ ਲੌਂਗ ਬੰਨ੍ਹ ਕੇ ਰੱਖ ਦੋ ਨਾ, ਕਹਿੰਦੇ ਵਧੀਆ ਹੁੰਦੇ ਆ, ਇਹ 'ਚ ਫਿਰ ਵਧੀਆ ਰਹਿੰਦੀ ਹੈ ਹਲਦੀ। ਜਿੰਨੇ ਲੰਬੇ ਸਮੇਂ ਤੱਕ ਮਰਜ਼ੀ ਇਹਨੂੰ ਆਪਾਂ ਰੱਖ ਸਕਦੇ ਆ ਏਦਾਂ ਹੀ, ਬਹੁਤ ਟਾਈਮ ਤੱਕ ਚੱਲ ਜਾਂਦੀ ਹੈ ਹਲਦੀ।
ਨਮਕ ਦਾ।
ਤੇ ਲਓ ਜੀ, ਇੱਕਦਮ ਇੰਨੀ ਠੰਡ ਜਿਹੀ ਲੱਗੀ, ਮੇਰੇ ਤਾਂ ਸਿਰ ਨੂੰ ਸੁੰਨ ਜਿਹਾ ਚੜ੍ਹ ਗਿਆ। ਮੈਂ ਸਕਾਫ ਬੰਨ੍ਹ ਲਿਆ ਤੇ ਮੈਂ ਇੱਧਰ ਬਣਾਉਣ ਲੱਗੀ ਸੀ ਨਾਸ਼ਤਾ। ਨਾਸ਼ਤਾ ਅੱਜ ਆਪਾਂ ਗੋਭੀ ਵਾਲਾ ਬਣਾਉਣ ਲੱਗੇ ਹਾਂ, ਠੀਕ ਹੈ ਜੀ। ਜਿੰਨੇ ਜਿੰਨੇ ਖਾਣਾ ਖਾਓ। ਤੇ ਇੱਕ ਨਾ ਮੈਨੂੰ ਮੈਸੇਜ ਆ ਰਿਹਾ ਸੀ ਸੁਦੇਸ਼ ਸੈਣੀ ਜੀ ਦੇ ਨਾਮ ਤੋਂ, I D ਆ ਉਹਨਾਂ ਦੀ, ਤੇ ਬਹੁਤ ਅੱਛਾ ਲੱਗਿਆ। ਤੁਸੀਂ ਕਦੀ ਨਾਮ ਨਹੀਂ ਲਿਆ ਸਿਸਟਰ, ਤੁਹਾਡਾ ਕਦੀ ਕਮੈਂਟ ਨਹੀਂ ਆਇਆ। ਜੇਕਰ ਕਮੈਂਟ ਆਇਆ ਹੁੰਦਾ, ਮੈਂ ਜ਼ਰੂਰ ਲੈਂਦੀ। ਤੇ ਤੁਸੀਂ ਕਮੈਂਟਾਂ ਵਿੱਚ ਲਿਖ ਦਿਆ ਕਰੋ ਕਿ ਮੇਰਾ ਨਾਮ ਜ਼ਰੂਰ ਲੈਣਾ। ਬਾਕੀ thank you dear, ਬਹੁਤ ਸਾਰਾ thank you ਤੁਹਾਡਾ। ਤੇ ਆ ਜਾਓ ਜਿੰਨੇ ਜਿੰਨੇ ਨਾਸ਼ਤਾ ਕਰਨਾ ਜੀ। ਇੱਧਰ ਗੋਭੀ ਵਾਲੇ ਪਰੌਂਠੇ ਉਹ ਬਣ ਗਏ ਤੇ ਉੱਤੇ ਰੱਖ ਲਓ ਮੱਖਣ ਜਾਂ ਲੱਸੀ ਦੇ ਨਾਲ ਖਾਓ। ਵੈਸੇ ਠੰਡ ਦੇ ਵਿੱਚ ਲੱਸੀ ਹੁਣ ਇੰਨੀ ਪੀਤੀ ਨਹੀਂ ਜਾਂਦੀ ਤੇ ਮੈਨੂੰ ਹਮੇਸ਼ਾ ਹੀ ਮਲਾਈ ਜਾਂ ਮੱਖਣ ਦੇ ਨਾਲ ਅੱਛਾ ਲੱਗਦਾ, ਨਾਲ ਚਾਹ ਬਹੁਤ ਵਧੀਆ ਲੱਗਦਾ। ਆ ਜਾਓ ਜਿੰਨੇ ਜਿੰਨੇ ਖਾਣੀ ਹੈ, ਮੋਸਟ welcome ਤੁਹਾਡਾ ਵੀ।
ਤੇ ਲਓ ਜੀ, ਇੱਧਰ ਆਪਾਂ ਸਵੇਰ ਦੇ ਕੰਮ ਕਰਕੇ ਫ੍ਰੀ ਹੋ ਗਏ ਸੀ, ਨਾਸ਼ਤਾ ਬਣਾ ਲਿਆ ਸੀ ਤੇ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀ। ਇੰਨੀ ਠੰਡ ਇੱਕਦਮ, ਮਤਲਬ ਜਿਵੇਂ ਧੁੱਪ ਨਹੀਂ ਨਾ ਨਿਕਲ ਰਹੀ ਤੇ ਸੱਚੀ ਬਹੁਤ ਜ਼ਿਆਦਾ ਹੀ ਠੰਡ ਲੱਗ ਰਹੀ ਹੈ। ਤੇ ਇੱਧਰ ਆਪਾਂ ਮਸਾਲਾ ਗ੍ਰਾਈਂਡ ਕਰ ਲਿਆ ਤੇ ਮੈਂ ਕਿਹਾ ਚਲੋ ਪਹਿਲਾਂ ਸਬਜ਼ੀ ਆਪਣੇ ਕੰਮ ਨਿਬੇੜ ਲਈਏ ਫਟਾਫਟ, ਕੰਮ ਨਿਬੜ ਜਾਣਗੇ ਨਾ, ਫਿਰ ਜਿੱਦਾਂ ਮਰਜ਼ੀ ਆਪਾਂ ਫ੍ਰੀ ਹੋ ਕੇ ਆਰਾਮ ਨਾਲ ਬੈਠ ਜਾਂਗੇ, ਬਸ ਫਿਰ ਜ਼ਿਆਦਾ ਕੰਮ ਨਹੀਂ ਹੁੰਦਾ ਹੈਗਾ। ਤੇ ਇੱਧਰ ਆਪਾਂ ਆਪਣੇ ਕਰਾਂਗੇ ਜੀ ਕੰਮ। ਮੈਂ ਬਣਾਉਣ ਲੱਗੀ ਹਾਂ ਪਨੀਰ ਦੀ ਸਬਜ਼ੀ। ਇੱਧਰ ਮੈਂ ਧਰੀ ਕੜਾਈ ਥੋੜੀ ਜਿਹੀ ਨਾ, ਮੇਰੇ ਕੋਲ ਸੇਵੀਆਂ ਭੁੱਜੀਆਂ ਪਈਆਂ ਸੀ, ਆ ਦੇਖੋ, ਮੈਂ ਨਾ ਸੌਰੀ ਵੱਟੀਆਂ ਪਈਆਂ ਸੀ। ਇਹ ਸੇਵੀਆਂ ਅਸੀਂ ਹੱਥ ਦੀਆਂ ਹੀ ਬਣਾਉਂਦੇ ਹੁੰਦੇ ਆ, ਠੀਕ ਹੈ ਜੀ। ਇਹ ਸੇਵੀਆਂ ਹੱਥ ਦੀਆਂ ਵੱਟੀਆਂ, ਮੈਂ ਕਿਹਾ ਚਲੋ ਥੋੜੀਆਂ ਥੋੜੀਆਂ ਭੁੰਨ ਕੇ ਰੱਖਦਾ। ਜੇ ਭੁੱਜੀਆਂ ਹੋਣ ਨਾ, ਫਿਰ ਇਹਨਾਂ ਦੇ ਵਿੱਚ ਕਦੀ ਵੀ ਸੁੰਡੀ ਨਹੀਂ ਪੈਂਦੀ। ਤੁਸੀਂ ਵੀ ਜੇਕਰ ਸੇਵੀਆਂ ਵਗੈਰਾ ਘਰੇ ਬਣਾਉਂਦੇ ਹੁੰਦੇ ਨਾ, ਭੁੰਨ ਕੇ ਰੱਖੋ, ਚਾਹੇ ਦਸ ਸਾਲ ਰੱਖ ਲਓ ਉਹਨਾਂ ਨੂੰ, ਕਦੇ ਵੀ ਨਾ ਖਰਾਬ ਹੁੰਦੀਆਂ, ਨਾ ਸੁੰਡੀ ਪੈਂਦੀ ਹੈ, ਨਾ ਉਹਨਾਂ ਦਾ ਟੇਸਟ ਚੇਂਜ ਹੁੰਦਾ। ਇੰਨੀਆਂ ਵਧੀਆ ਤਰੀਕੇ ਨਾਲ ਹੁੰਦੀਆਂ। ਤੇ ਆਹ ਦੇਖੋ ਜੀ, ਮੈਂ ਕਿਹਾ ਚਲੋ ਭੁੰਨ ਕੇ ਰੱਖ, ਕੁਛ ਮੈਂ ਭੁੰਨ ਲਈਆਂ ਸੀ, ਥੋੜੀਆਂ ਜੇ ਰਹਿ ਗਈਆਂ। ਫਿਰ ਮਨ ਵੀ ਸੀਗਾ ਚੁੱਲ੍ਹੇ ਤੇ ਭੁੰਨਾਂ, ਤੇ ਫਿਰ ਕਦੀ ਸੋਚਦੀ ਹਾਂ ਥੋੜੀਆਂ ਜਿਹੀਆਂ ਭੁੰਨ ਲੈਂਦੀ ਹਾਂ, ਬਾਕੀ ਮੈਂ ਚੁੱਲ੍ਹੇ ਤੇ ਭੁੰਨ ਲਾਂਗੀ। ਥੋੜੀਆਂ ਥੋੜੀਆਂ ਭੁੰਨ ਕੇ ਰੱਖ ਲਾਂਗੇ। ਇੱਧਰ ਮੈਂ ਗੈਸ ਬਾਲਦਾ, ਇੱਧਰ ਆਪਾਂ ਆਪਣਾ ਗ੍ਰਾਈਂਡ ਕਰ ਲਿਆ ਜੀ ਮਸਾਲਾ, ਥੋੜਾ ਪਨੀਰ ਬਣਾਵਾਂਗੇ। ਮੈਂ ਤਾਂ ਹਮੇਸ਼ਾ ਦੀ ਤਰ੍ਹਾਂ ਜਿਸ ਤਰ੍ਹਾਂ ਵੀ ਕੋਈ ਆਪਣੇ ਡੇਲੀ ਰੂਟੀਨ ਵਿੱਚ ਫਟਾਫਟ ਕੰਮ ਕਰੀਦੇ, ਆਪਣੇ ਘਰ ਦੇ ਕਰੀਦੇ, ਤੁਹਾਡੇ ਨਾਲ ਸ਼ੇਅਰ ਕਰਦੀ ਰਹਿੰਦੀ ਹੁੰਦੀ ਹਾਂ, ਹਰ ਇੱਕ ਰੈਸਿਪੀ ਸ਼ੇਅਰ ਕਰਦੀ ਹਾਂ। ਪਰ ਵਾਕਈ ਸਰਦੀ ਦੇ ਵਿੱਚ ਕੰਮ ਕਰਨੇ ਨੂੰ ਚਾਹੇ ਜੀ ਕਰੇ ਨਾ ਕਰੇ, ਭੁੱਖ ਤਾਂ ਜ਼ਿਆਦਾ ਲੱਗਦੀ ਹੋਈ ਲੱਗਦੀ ਹੈ। ਬੈਠੇ ਬੈਠੇ ਸਗੋਂ ਜ਼ਿਆਦਾ ਭੁੱਖ ਲੱਗਦੀ ਹੈ ਨਾ। ਆਹ ਦੇਖੋ, ਜੇਕਰ ਤੁਸੀਂ ਵੀ ਸੇਵੀਆਂ ਭੁੰਨਦੇ ਹੋ ਨਾ, ਤੇ ਆਹ ਦੇਖੋ, ਇਸ ਤਰ੍ਹਾਂ ਹਲਕੀਆਂ ਹਲਕੀਆਂ ਬਰਾਊਨ ਜੀਆਂ ਕਰ ਲਿਆ ਕਰੋ, ਜ਼ਿਆਦਾ ਵੀ ਨਹੀਂ ਭੁੰਨਣੀਆਂ, ਠੀਕ ਹੈ। ਭੁੱਜੀਆਂ ਹੋਣ ਨਾ, ਫਿਰ ਇਹ ਆਪਣੀਆਂ ਸੇਫ ਰਹਿੰਦੀਆਂ। ਤੇ ਇੱਧਰ ਸਾਡਾ ਪਹਿਲਾਂ ਜੀ ਆਪਾਂ ਬਣਾਉਣ ਲੱਗਿਆ ਸਬਜ਼ੀ। ਆਹ ਦੇਖੋ ਜੀ, ਆਪਣੇ ਕੋਲ ਪਿਆ ਹੈ ਸੀ ਪਨੀਰ, ਪਨੀਰ ਸਾਡੇ ਕੋਲ ਘਰ ਦਾ। ਆਪਾਂ ਮਸਾਲਾ ਹਮੇਸ਼ਾ ਦੀ ਤਰ੍ਹਾਂ ਜਿਵੇਂ ਸਾਰਾ ਕੁਝ ਮੈਂ ਗ੍ਰਾਈਂਡ ਕਰਦੀ ਹੁੰਨੀ ਆ ਨਾ, ਸਾਰਾ ਕੁਝ ਗ੍ਰਾਈਂਡ ਕਰ ਲਿਆ ਸੀ। ਅਦਰਕ, ਲਸਣ, ਹਰੀਆਂ ਮਿਰਚਾਂ, ਟਮਾਟਰ, ਸਭ ਕੁਝ ਮੈਂ ਵਿੱਚ ਹੀ ਗ੍ਰਾਈਂਡ ਕਰ ਲਿਆ। ਤੇ ਇੱਧਰ ਆਪਾਂ ਕਰ ਲਿਆ ਜੀ ਤੇਲ ਗਰਮ। ਤੇ ਲਓ ਜੀ, ਆਪਣਾ ਮਸਾਲਾ ਆਪਾਂ ਭੁੰਨ ਲੈਂਦੇ ਆ ਪਹਿਲਾਂ ਵਧੀਆ ਤਰੀਕੇ ਨਾਲ।
ਲਓ ਜੀ, ਆਹ ਦੇਖੋ ਜੀ, ਆਪਾਂ ਮਸਾਲਾ ਆਪਣਾ ਭੁੰਨ ਲਿਆ, ਠੀਕ ਹੈ ਜੀ। ਮਸਾਲੇ ਨੂੰ ਵਧੀਆ ਤਰੀਕੇ ਨਾਲ ਆਪਾਂ ਥੋੜਾ ਜਿਹਾ ਬਰਾਊਨ ਕਰ ਲੈਣਾ। ਆਹ ਦੇਖੋ, ਇਹਦੇ ਵਿੱਚ ਆਪਾਂ ਐਨ ਵਧੀਆ ਖੁਸ਼ਬੂ ਜਿਹੀ ਆਉਣ ਲੱਗ ਜਾਏਗੀ ਨਾ ਜਦੋਂ, ਔਰ ਮਸਾਲਾ ਬਿਲਕੁਲ ਥੋੜਾ ਜਿਹਾ ਲੱਗਣ ਲੱਗ ਜਾਏਗਾ, ਆਪਣੇ ਟੇਸਟ ਅਨੁਸਾਰ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਪਾ ਦਾਂਗੇ ਹੁਣ, ਠੀਕ ਹੈ ਜੀ। ਮੈਂ ਕਿਹਾ ਚਲੋ ਇਹ ਵੀ ਰੈਸਿਪੀ ਸ਼ੇਅਰ ਕਰਦੀ ਹਾਂ, ਬਿਲਕੁਲ ਸਿੰਪਲ ਤੇ ਸੌਖੀ ਤੁਹਾਡੇ ਨਾਲ। ਨਮਕ ਫੜਾ ਅਮਰ। ਤੇ ਲਓ ਜੀ, ਇੱਧਰ ਆਪਾਂ ਆਪਣੇ ਟੇਸਟ ਅਨੁਸਾਰ ਸਭ ਤੋਂ ਪਹਿਲਾਂ ਆਪਾਂ ਪਾ ਲਾਂਗੇ ਜੀ ਹੁਣ ਇਹਦੇ 'ਚ ਨਮਕ, ਠੀਕ ਹੈ। ਫਿਰ ਉਸ ਤੋਂ ਬਾਅਦ ਥੋੜੀ ਜਿਹੀ ਪਾਵਾਂਗੇ ਇਹ 'ਚ ਮਿਰਚ। ਲਾਲ ਮਿਰਚ ਮੈਂ ਹਮੇਸ਼ਾ ਹੀ ਬਹੁਤ ਜ਼ਿਆਦਾ ਘੱਟ ਪਾਉਂਦੀ ਹੁੰਦੀ ਹਾਂ ਕਿਉਂਕਿ ਹਰੀਆਂ ਪਾਉਂਦੀ ਹਾਂ। ਫਿਰ ਥੋੜਾ ਜਿਹਾ ਗਰਮ ਮਸਾਲਾ, ਭੁੱਜਿਆ ਹੋਇਆ ਥੋੜਾ ਜੀਰਾ, ਠੀਕ ਹੈ, ਥੋੜਾ ਜਿਹਾ ਪੀਸਿਆ ਹੋਇਆ ਧਨੀਆ, ਥੋੜੀ ਜਿਹੀ ਦੇਗੀ ਮਿਰਚ, ਇਹਦੇ ਨਾਲ ਰੰਗਤ ਬਹੁਤ ਸੋਹਣੀ ਆ ਜਾਂਦੀ ਹੈ, ਠੀਕ ਹੈ। ਤੇ ਆਪਾਂ ਹਰੀਆਂ ਮਿਰਚਾਂ ਪਾਉਂਦੇ ਹਾਂ, ਜਿੰਨੀਆਂ ਤੁਸੀਂ ਟੇਸਟ ਅਨੁਸਾਰ ਪਾਉਂਦੇ ਹੋ ਤੇ ਪਾ ਸਕਦੇ ਹੋ। ਆਲੋ ਜੀ, ਇਹ 'ਚ ਪਾਤੀ ਆਪਾਂ ਹਲਦੀ, ਹਲਦੀ ਇਹਦੇ 'ਚ ਵੀ ਕੱਢ ਕੇ ਪਾਣੀ ਹੈ ਮੈਂ ਰੱਖਣੀ। ਤੇ ਹੁਣ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਮਸਾਲੇ ਨੂੰ ਆਪਣੇ ਨੂੰ ਨਾ ਭੁੰਨ ਲੈਂਦੇ ਹਾਂ, ਠੀਕ ਹੈ ਜੀ। ਹਲਕਾ ਜਿਹਾ ਇਹਦੇ ਵਿੱਚ ਪਾ ਦਾਂਗੇ ਆਪਾਂ ਪਾਣੀ, ਤਾਂ ਕਿ ਜਿਹੜਾ ਸਾਡਾ ਮਸਾਲਾ ਨਾ ਫਿਰ ਨੀਚੇ ਲੱਗੇ ਤੇ ਉੱਥੂ ਜਿਹਾ ਚੜ੍ਹਦਾ, ਇਸ ਕਰਕੇ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ ਇਹਦੇ 'ਚ। ਲਓ ਜੀ, ਹੁਣ ਜਦੋਂ ਤੱਕ ਸਾਡਾ ਇਹ ਘਿਓ ਨਹੀਂ ਛੱਡਦਾ ਨਾ, ਤੇਲ ਜਿਹੜਾ ਆਪਾਂ ਪਾਉਂਦੇ ਹਾਂ ਘਿਓ ਨਹੀਂ ਛੱਡਦਾ ਹਨਾ, ਮਸਾਲਾ ਕੜਾਹੀ ਨਹੀਂ ਛੱਡਦਾ, ਤਦ ਤੱਕ ਆਪਾਂ ਇਹਨੂੰ ਵਧੀਆ ਤਰੀਕੇ ਨਾਲ ਭੁੰਨਣਾ ਤਾਂ ਕਿ ਸਾਡੀ ਜਿਹੜੀ ਹਲਦੀ ਹੈ ਨਾ ਉਹਦਾ ਕੱਚਾਪਨ ਨਾ ਰਹੇ। ਲਓ ਜੀ, ਆਹ ਦੇਖੋ ਸਾਡਾ ਮਸਾਲਾ ਬਿਲਕੁਲ ਭੁੱਜ ਕੇ ਹੋ ਗਿਆ ਤਿਆਰ। ਆਹ ਦੇਖੋ, ਜਿਵੇਂ ਹੀ ਆਪਣਾ ਤੇਲ ਛੱਡਣ ਲੱਗ ਗਿਆ ਨਾ, ਸਾਡਾ ਮਸਾਲਾ ਵਧੀਆ ਤਰੀਕੇ ਨਾਲ ਭੁੱਜ ਜਾਂਦਾ। ਤੇ ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਥੋੜਾ ਜਿਹਾ ਪਾਣੀ ਪਾ ਦੇਣਾ, ਠੀਕ ਹੈ ਜੀ। ਹੁਣ ਆਪਣਾ ਜਦੋਂ ਹੀ ਪਾਣੀ ਰਿੱਝਦਾ, ਆਹ ਦੇਖੋ, ਤੁਸੀਂ ਪਨੀਰ ਜੇਕਰ ਗਾੜਾ ਰੱਖਣਾ ਤੇ ਥੋੜਾ ਪਾਣੀ ਪਾਓ, ਜੇਕਰ ਤੁਸੀਂ ਤਰੀ ਵਾਲਾ ਬਣਾਉਣਾ ਤੇ ਜ਼ਿਆਦਾ। ਇੱਧਰ ਆਪਾਂ ਆਪਣੇ ਪਨੀਰ ਦੀ ਕਟਿੰਗ ਕਰਨੀ ਸ਼ੁਰੂ ਕਰ ਦਿੰਦੇ ਹਾਂ, ਠੀਕ ਹੈ ਜੀ। ਆਹ ਦੇਖੋ ਜੀ ਇੱਧਰ, ਤੇ ਇਹਦੇ ਵਿੱਚ ਆਪਾਂ ਜੇ ਆਪਣਾ ਵਧੀਆ ਜਿਹਾ ਬਣਾਉਣਾ ਨਾ ਤੇ ਇੱਕ ਹੋਰ ਚੀਜ਼ ਆਪਾਂ ਮੈਂ ਮਿਕਸ ਕਰਾਂਗੇ ਜਿਹਦੇ ਨਾਲ ਬਹੁਤ ਜ਼ਿਆਦਾ ਵਧੀਆ ਟੇਸਟ ਬਣਦਾ ਇਹਦਾ। ਤੇ ਆਹ ਦੇਖੋ ਜੀ, ਹੁਣ ਆਪਾਂ ਬਰੀਕ, ਇਹ ਪਨੀਰ ਮੇਰਾ ਘਰ ਦਾ ਕੱਢਿਆ ਹੋਇਆ ਜੀ। ਹਮੇਸ਼ਾ ਹੀ ਮੈਂ ਜਦੋਂ ਵੀ ਕਦੀ ਬਣਾਉਂਦੀ ਹੁੰਦੀ ਆ, ਮੈਨੂੰ ਘਰ ਦਾ ਹੀ ਪਨੀਰ ਵਧੀਆ ਲੱਗਦਾ। ਜਿਹੜਾ ਬਾਹਰ ਦਾ ਪਨੀਰ ਹੁੰਦਾ ਨਾ, ਉਹਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਹੁੰਦੀ ਹੈ, ਇਸ ਕਰਕੇ ਬਹੁਤ ਹੀ ਘੱਟ ਹੁੰਦੀ ਹੈ। ਤੁਸੀਂ ਵੀ ਜਦੋਂ ਕਦੀ ਚੈੱਕ ਕਰਦੇ ਹੋ ਨਾ, ਲੈਂਦੇ ਹੁੰਦੇ ਹੋ ਸੌਰੀ ਪਨੀਰ, ਹਮੇਸ਼ਾ ਚੈੱਕ ਕਰਕੇ ਲਿਆ ਕਰੋ, ਕਿਉਂਕਿ ਅੱਜ ਕੱਲ੍ਹ ਸੋਇਆ ਪਨੀਰ ਵੀ ਦਿੰਦੇ ਆ ਤੇ ਮਿਲਾਵਟ ਵੀ ਬਹੁਤ ਕਰਦੇ ਆ। ਬੱਚਿਆਂ ਨੂੰ ਜਿਵੇਂ ਪਨੀਰ ਤੁਸੀਂ ਦਿੰਦੇ ਹੋ ਨਾ, ਬੱਚਿਆਂ ਨੂੰ ਧਿਆਨ ਨਾਲ ਇਹ ਚੀਜ਼ਾਂ ਦੇਖ ਕੇ ਦਿਆ ਕਰੋ, ਕਿਉਂਕਿ ਆਪ ਬਹੁਤ ਜ਼ਿਆਦਾ ਨੁਕਸਾਨ, ਮਿਲਾਵਟੀ ਚੀਜ਼ਾਂ ਬਹੁਤ ਜ਼ਿਆਦਾ ਨੁਕਸਾਨ ਕਰਦੀਆਂ ਨੇ।
ਤੇ ਲਓ ਜੀ, ਆ ਦੇਖੋ ਸਾਡਾ ਰੇਜਾ ਪੈ ਗਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਹੀ ਆਪਾਂ ਆਪਣਾ ਆਪਣਾ ਪਾ ਦਾਂਗੇ ਪਨੀਰ। ਪਨੀਰ ਕੱਟਿਆ ਹੋਇਆ ਇਹਦੇ ਵਿੱਚ ਹੀ ਹੁਣ ਆਪਾਂ ਪਾ ਦਿੰਨੇ ਆ, ਠੀਕ ਹੈ ਜੀ। ਹੁਣ ਇਹ ਵਧੀਆ ਤਰੀਕੇ ਨਾਲ ਰਿੱਝ ਜਾਵੇ ਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਮਿਕਸ ਕਰ ਦਿੰਨੇ ਆ, ਠੀਕ ਹੈ ਜੀ। ਤੇ ਬਾਕੀ ਇਹਦੇ ਵਿੱਚ ਜੇਕਰ ਤੁਸੀਂ ਜ਼ਿਆਦਾ ਵਧੀਆ ਟੇਸਟ ਲਿਆਉਣਾ ਚਾਹੁੰਦੇ ਹੋ ਤਾਂ ਤੁਸੀਂ ਦੋ ਚਮਚ ਨਾ ਇਹਦੇ ਵਿੱਚ ਮਲਾਈ ਦੇ ਪਾ ਦੇਣੇ, ਇਹਦੇ ਨਾਲ ਤੁਹਾਡਾ ਬਹੁਤ ਵਧੀਆ ਟੇਸਟ ਬਣ ਜਾਏਗਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਮਿਕਸ ਕਰ ਦੇਣਾ। ਆ ਦੇਖੋ ਜੀ, ਇਹਦੇ ਵਿੱਚ ਹੀ ਮਿਕਸ ਕਰ ਦਿਓ, ਇਹ ਬਹੁਤ ਜ਼ਿਆਦਾ ਟੇਸਟੀ ਬਣ ਜਾਂਦਾ ਇਹ ਵਾਲਾ ਪਨੀਰ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਆਪਣਾ ਪਾ ਦਾਂਗੇ ਜੀ ਕੱਟਿਆ ਹੋਇਆ ਬਰੀਕ ਬਰੀਕ ਧਨੀਆ। ਮੈਂ ਕਿਹਾ ਚਲੋ ਇਹ ਵੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਆਹ ਲਓ ਜੀ, ਵਿੱਚ ਆਪਾਂ ਹੁਣ ਕਰ ਦਾਂਗੇ। ਹੁਣ ਆਪਾਂ ਇਹਨੂੰ ਰਿੱਝਣ ਲਈ ਥੋੜੀ ਦੇਰ ਰੱਖ ਦਿੰਨੇ ਆ ਤਾਂ ਕਿ ਸਾਡਾ ਵਧੀਆ ਤਰੀਕੇ ਨਾਲ ਪਨੀਰ ਮਿਕਸ ਹੋ ਜਾਏ। ਆਹ ਦੇਖੋ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਤਿਆਰ। ਆ ਦੇਖੋ ਰੇਜਾ ਪੈ ਗਿਆ ਵਧੀਆ ਤਰੀਕੇ ਨਾਲ, ਠੀਕ ਹੈ ਜੀ। ਆਪਾਂ ਮਲਾਈ ਪਨੀਰ ਇਸ ਤਰ੍ਹਾਂ ਬਣਾਇਆ, ਬਹੁਤ ਟੇਸਟੀ, ਬਹੁਤ ਵਧੀਆ ਬਣਦਾ। ਜਿਹਨੂੰ ਜਿਹਨੂੰ ਪਸੰਦ ਹੈ ਮੈਨੂੰ ਕਮੈਂਟਾਂ ਵਿੱਚ ਦੱਸਿਓ, ਇਹ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਵਧੀਆ ਲੱਗੇਗਾ ਤੁਹਾਨੂੰ ਖਾਣ 'ਚ ਵੀ। ਤੁਸੀਂ ਜੇਕਰ ਬੱਚੇ ਤੁਹਾਡੇ ਖਾਂਦੇ ਆ ਨਾ ਤੇ ਖੁਸ਼ ਹੋ ਕੇ ਰੋਟੀਆਂ ਦੋ ਦੀ ਜਗ੍ਹਾ ਚਾਰ ਖਾਣਗੇ, ਇੰਨਾ ਟੇਸਟੀ ਲੱਗਦਾ। ਜੇਕਰ ਤੁਸੀਂ ਇਹਨੂੰ ਟਿਫਨ 'ਚ ਬੱਚਿਆਂ ਦੇ ਪਾ ਕੇ ਦੇਣਾ ਤੇ ਤੁਸੀਂ ਇਹਦੀ ਤਰੀ ਜਿਹੜੀ ਗਾੜੀ ਰੱਖ, ਗ੍ਰੇਵੀ ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਹੈ ਜੀ, ਪੰਜਾਬੀ 'ਚ ਅਸੀਂ ਕਹਿ ਦਿੰਦੇ ਆ ਤਰੀ ਗਾੜੀ ਰੱਖ ਸਕਦੇ ਹੋ, ਗ੍ਰੇਵੀ ਮਤਲਬ ਵਧੀਆ ਬਣਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਅਸੀਂ ਤਾਂ ਇਸ ਤਰ੍ਹਾਂ ਹੀ ਖਾਣੀ ਰਸਲੀ ਰਸਲੀ ਜੀ। ਇਹਨੂੰ ਚਾਹੇ ਆਪਾਂ ਚਾਵਲਾਂ ਨਾਲ ਖਾ ਲਓ, ਚਾਹੇ ਮੱਕੀ ਦੀ ਰੋਟੀ ਨਾਲ ਖਾ ਲਓ, ਚਾਹੇ ਕਣਕ ਦੀ, ਜਿਸ ਤਰ੍ਹਾਂ ਵੀ ਟੇਸਟੀ ਲੱਗਦੀ ਹੈ। ਤੇ ਇਸੇ ਤਰ੍ਹਾਂ ਬਾਕੀ ਗਾਇਜ਼ ਮਾੜਾ ਜਿਹਾ ਦੁਪਹਿਰ ਦਾ ਸਾਡਾ ਜੋ ਵੀ ਹੋਏਗਾ ਨਿਬੜ ਗਿਆ ਆਪਣਾ ਕੰਮ, ਇਹ ਕੰਮ ਤੋਂ ਆਪਾਂ ਫ੍ਰੀ ਹੋ ਚੁੱਕੇ ਹਾਂ, ਠੀਕ ਹੈ ਜੀ। ਇੱਧਰ ਪੈ ਰਿਹਾ ਫਰਸ਼, ਮੈਂ ਤੁਹਾਡੇ ਨਾਲ ਉਹ ਵੀ ਵੀਡੀਓ ਸ਼ੇਅਰ ਕਰਾਂਗੀ। ਆਪਣਾ ਪਿਆਰ ਤੇ ਸਪੋਰਟ ਪਲੀਜ਼ ਇਸੇ ਤਰ੍ਹਾਂ ਹੀ ਬਣਾਏ ਰੱਖਿਆ ਕਰੋ। ਕਿੱਦਾਂ ਦੀ ਰੈਸਿਪੀ ਲੱਗੀ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਤਦ ਤੱਕ ਤੁਸੀਂ ਬਨੇ ਰਹੋ ਗਾਇਜ਼।
ਟਰੈਕਟਰ ਹੈ।
ਤੇ ਲੋ ਗਾਇਜ਼, ਆ ਦੇਖੋ ਜੀ, ਇੱਧਰ ਥੋੜਾ ਥੋੜੀ ਹੋ ਗਈ ਫਾਈਨਲੀ, ਅੱਜ ਬਣ ਜਾਏਗੀ ਸਾਡੀ ਸਾਰੀ ਫਰਸ਼ ਪੈ ਜਾਏਗੀ।
बुरा हाल है भाई, इसने जमीन बेच दी। बड़े का लकड़ी का लग गया। भी जमीन कैसे बड़े का बड़ा बैंक, बड़े का बड़ा बैंक लोन दे सका बिना पूछे करे। अरे गिर रहा भी यार, इस तरह कर दूं जो करने लग गया फिर तेरे कितने लोगों का मैं टेंशन क्यों ले रहा था।
ਤੇ ਲਓ ਜੀ, ਇੱਧਰ ਪੈ ਗਿਆ ਫਰਸ਼ ਤੇ ਦੇਖ ਲਓ ਕਿਵੇਂ ਅਧੂਰਾ, ਕਿਵੇਂ ਅਜੀਬ ਜਿਹਾ ਲੱਗਦਾ ਹੈ ਨਾ ਬਿਨਾਂ ਫਰਸ਼ ਤੋਂ ਵੀ। ਹਰ ਇੱਕ ਚੀਜ਼ ਹਰ ਇੱਕ ਚੀਜ਼ ਦੇ ਨਾਲ ਜਿਸ ਤਰ੍ਹਾਂ ਹੀ ਕਹਿਣਾ ਉਸੇ ਹਿਸਾਬ ਨਾਲ ਹੀ ਜੱਚਦੀ ਹੈ। ਤੇ ਆਹ ਦੇਖੋ, ਹੁਣ ਫਰਸ਼ ਪੈ ਜਾਏਗਾ ਤੇ ਕਿੰਨਾ ਸੋਹਣਾ ਲੱਗਣਾ ਸ਼ੁਰੂ ਹੋ ਜਾਏਗਾ। ਤੇ ਆਹ ਦੇਖੋ ਜੀ, ਫਰਸ਼ ਕਰਤਾ ਪਾਣਾ ਸ਼ੁਰੂ ਮਿਸਤਰੀ ਜੀ ਨੇ। ਬਾਕੀ ਦੇਖੋ, ਸਿੰਪਲ ਹੀ ਪਵਾ ਰਹੇ ਹਾਂ, ਬਾਅਦ ਚੋਂ ਤੁਹਾਡੀ ਕਿਰਪਾ ਸਦਕਾ ਕਦੀ ਨਾ ਕਦੀ ਟਾਈਲਾਂ ਵੀ ਲੱਗ ਜਾਣਗੀਆਂ। ਤੇ ਆਹ ਦੇਖੋ ਜੀ, ਹੁਣ ਆਪਣਾ ਅੱਗੇ ਰੈਂਪ ਪੈ ਜਾਏਗਾ। ਅੱਜ ਪ੍ਰਮਾਤਮਾ ਦੀ ਦਇਆ ਨਾਲ, ਤੁਹਾਡੀ ਕਿਰਪਾ ਸਦਕਾ ਮੈਨੂੰ ਲੱਗ ਹੀ ਰਿਹਾ ਕਿ ਅੱਜ ਸਾਰਾ ਫਰਸ਼ ਔਰ ਰੈਂਪ ਸਾਡਾ ਸ਼ਾਇਦ ਕੰਪਲੀਟ ਹੋ ਜਾਏ। ਤੇ ਬਹੁਤ ਜ਼ਿਆਦਾ ਤੰਗ ਹੋਏ ਸੀ ਕਈ ਦਿਨਾਂ ਤੋਂ ਨਾ, ਖਲਾਰ ਜਿਹਾ ਪਿਆ ਸੀ, ਜਦੋਂ ਮਿੱਟੀ ਧੂਲ ਉੱਡਦੀ ਹੈ ਨਾ, ਬੜੇ ਪਰੇਸ਼ਾਨੀ ਹੁੰਦੀ ਹੈ। ਤੇ ਬਸ ਇਹੀ ਹੈ ਵੀ ਸਾਡਾ ਇਹ ਕੰਪਲੀਟ ਹੋ ਜੇ, ਫਿਰ ਦਰਵਾਜ਼ੇ ਲੱਗ ਜਾਣਗੇ, ਬਸ ਸਾਰਾ ਕੰਮ ਘਰ ਦਾ ਕੰਪਲੀਟ ਹੋ ਜਾਏ, ਕਿਉਂਕਿ ਇਹਨਾਂ ਵਜ੍ਹਾ ਨਾਲ ਕੰਮ ਜ਼ਿਆਦਾ ਵਧਿਆ ਪਿਆ। ਹਰ ਜਗ੍ਹਾ ਰੇਤਾ ਰੇਤਾ ਮਤਲਬ ਖਿਲ ਰਿਹਾ ਪਿਆ ਤੇ ਬਹੁਤ ਜ਼ਿਆਦਾ ਔਖਾ ਲੱਗ ਰਿਹਾ ਸੀ। ਕੱਪੜੇ ਵਗੈਰਾ ਧੋਣੇ, ਕੰਮ ਕਰਨਾ ਬਹੁਤ ਹੀ ਜ਼ਿਆਦਾ ਔਖਾ ਲੱਗ ਰਿਹਾ ਸੀ ਸਾਨੂੰ। ਤੇ ਲਓ ਜੀ, ਆਹ ਦੇਖੋ, ਮਿਸਤਰੀ ਨੇ ਫਟਾਫਟ ਫਰਸ਼ ਪਾਈ ਪਾਤਾ, ਇਹ ਵੀ ਹੁਣ ਸਾਡਾ ਕੰਪਲੀਟ ਹੋ ਜਾਊਗਾ।
ਨਾ ਚੱਲ ਚੱਲ, ਉਹ ਦੇਖ ਪੈੜਾਂ ਲਾਏਗੀ, ਇਹ ਨਹੀਂ ਟਿਕਦੀ। ਤੇ ਲਓ ਜੀ, ਇੱਧਰ ਫਾਈਨਲੀ ਹੋ ਗਿਆ ਸਾਡਾ ਕੰਪਲੀਟ, ਇਹ ਵਾਲਾ ਫਰਸ਼ ਸਾਰਾ ਕੰਪਲੀਟ ਹੋ ਗਿਆ। ਤੇ ਇੱਧਰ ਗੇਟ ਕਰਤਾ ਬੰਦ, ਆਣਾ ਜਾਣਾ ਹੁਣ ਬਿਲਕੁਲ ਬੰਦ ਹੋ ਗਿਆ। ਤੇ ਮਿਸਤਰੀ ਬਾਹਰ ਲੱਗ ਗਿਆ, ਰੈਂਪ ਪੈ ਰਿਹਾ। ਬਾਕੀ ਮੈਂ ਤੁਹਾਨੂੰ ਰੈਂਪ ਦਾ ਵੀ ਦਿਖਾਉਂਦੀ ਹਾਂ ਬਾਹਰੋਂ ਆ ਕੇ, ਠੀਕ ਹੈ ਜੀ। ਉੱਧਰੋਂ ਦੂਸਰੇ ਰਸਤੇ ਤੋਂ ਜਾਣਾ ਪੈਣਾ ਮੈਨੂੰ। ਤੇ ਆ ਦੇਖੋ, ਬਾਕੀ ਦੇਖਦੇ ਆ। ਇਹੀ ਸੀਗਾ ਬਸ, ਬਹੁਤ ਜ਼ਿਆਦਾ ਖਲਾਰ ਪਿਆ ਹੋਇਆ ਸੀ, ਹੁਣ ਸਾਫ਼ ਸਫਾਈ ਹੋ ਜਾਇਆ ਕਰੇਗੀ ਵਧੀਆ। ਇੱਧਰ ਰਹਿ ਗਏ ਨੇ ਸਾਡੇ ਬਾਥਰੂਮ ਦੇ ਦਰਵਾਜ਼ੇ। ਬਹੁਤ ਦਿਨਾਂ ਬਾਅਦ ਕੰਮ ਨਿਬੜਿਆ ਗਾਇਜ਼ ਅੱਜ। ਕੰਮ ਬਹੁਤ ਔਖਾ, ਸਹੀ ਗੱਲ ਹੈ। ਕੁਛ ਠੰਡ ਹੀ ਬਹੁਤ ਜ਼ਿਆਦਾ। ਤੇ ਆ ਦੇਖ ਲਓ, ਅੱਜ ਵੀ ਬਿਲਕੁਲ ਧੁੱਪ ਨਹੀਂ ਨਿਕਲੀ, ਬਹੁਤ ਜ਼ਿਆਦਾ ਠੰਡ ਹੋਈ ਪਈ ਹੈ।
ਤੇ ਆ ਲੋ ਜੀ, ਇਹ ਬਣ ਗਿਆ ਰੈਂਪ।
ਤੇ ਲੋ ਜੀ, ਡੇਲੀ ਰੂਟੀਨ ਵਿੱਚ ਜੋ ਕੰਮ ਕੀਤਾ ਆਪਾਂ ਘਰ ਦਾ, ਇਹ ਛੋਟੇ ਛੋਟੇ ਕਲਿੱਪਸ ਮੈਂ ਆਪਣੇ ਘਰ ਦੇ ਵੀ ਸਾਂਭ ਕੇ ਰੱਖ ਰਹੀ ਹਾਂ, ਕਿਉਂਕਿ ਅੱਛਾ ਲੱਗਦਾ ਨਾ ਆਪਣੇ ਕਹਿਣਾ, ਹਰ ਇੱਕ ਚੀਜ਼ ਦੀਆਂ ਯਾਦਾਂ ਜੁੜੀਆਂ ਰਹਿਣੀਆਂ ਚਾਹੀਦੀਆਂ। ਬਾਕੀ ਆਪਣਾ ਪਿਆਰ ਤੇ ਸਪੋਰਟ ਇੱਦਾਂ ਹੀ ਬਣਾਏ ਰੱਖਿਓ। ਵਾਹਿਗੁਰੂ ਕਰੇ ਤੁਸੀਂ ਇੱਦਾਂ ਹੀ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਮੇਰੇ ਵਲੌਗ ਡੇਲੀ ਦੇਖਦੇ ਰਹੋ, ਪਿਆਰੇ ਪਿਆਰੇ ਕਮੈਂਟ ਕਰਦੇ ਰਹੋ, ਠੀਕ ਹੈ ਜੀ। ਤੇ ਰੈਂਪ ਸਾਡਾ ਕੰਪਲੀਟ ਹੋ ਗਿਆ ਫਾਈਨਲੀ, ਅੱਜ ਫਰਸ਼ ਵੀ ਪੈ ਗਿਆ, ਬਾਕੀ ਛੋਟਾ ਮੋਟਾ ਕੰਮ ਰਹਿ ਗਿਆ, ਉਹ ਵੀ ਹੋ ਜਾਏਗਾ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਨਵੇਂ ਵਲੌਗ ਵਿੱਚ ਪਿਆਰੀ ਜੀ ਵੀਡੀਓਜ਼ ਦੇ ਨਾਲ। ਪਿਆਰੇ ਪਿਆਰੇ ਲਾਈਕ ਨੂੰ ਸ਼ੇਅਰ ਕਰਿਓ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਆ ਦੇਖੋ ਜੀ, ਮੌਸਮ ਵੈਸੇ ਬਦਲੀ ਬਦਲੀ ਜਿਹੀ ਬਣੀ ਹੋਈ ਹੈ, ਪਤਾ ਨਹੀਂ ਬਾਰਿਸ਼ ਵੀ ਨਾ ਆ ਜਾਵੇ, ਹਨਾ।